ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਚੈਨਲ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਮੇਰੇ ਪੰਜਾਬੀ ਕਿਚਨ ਜ਼ੀਰੋ ਪੰਜ ਸੌ ਦੇ ਵਿੱਚ। ਸੋ ਅੱਜ ਮੈਂ ਬਣਾਉਂਗੀ ਨਵਰਾਤਰੀ ਸਪੈਸ਼ਲ ਮਿਲਕ ਕੇਕ, ਜੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ ਤੇ ਬਹੁਤ ਹੀ ਟੇਸਟੀ ਬਣਦਾ ਹੈ। ਆਪਾਂ ਜਾਂਦੇ ਹਾਂ ਹਲਵਾਈਆਂ ਦੁਕਾਨਾਂ ਤੋਂ ਲਿਆਉਂਦੇ ਹਾਂ, ਪਤਾ ਨਹੀਂ ਕਿਸ ਤਰ੍ਹਾਂ ਦੀਆਂ ਬਣੀਆਂ ਹੁੰਦੀਆਂ ਮਠਿਆਈਆਂ, ਉਹ ਕਿਸ ਤਰ੍ਹਾਂ ਦੇ ਹੱਥ ਲਗਾਏ ਹੁੰਦੇ ਉਹਨਾਂ ਨੇ, ਤੇ ਆਪਾਂ ਘਰੇ ਹੀ ਬਣਾ ਕੇ ਤਿਆਰ ਕਰ ਸਕਦੇ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਘੱਟ ਖਰਚੇ ਦੇ ਵਿੱਚ। ਤੇ ਅੱਜ ਮੈਂ ਬਹੁਤ ਘੱਟ ਖਰਚੇ ਵਿੱਚ ਬਣਾਉਂਗੀ ਮਿਲਕ ਕੇਕ ਨਵਰਾਤਰਿਆਂ ਵਾਸਤੇ। ਸੋ ਤੁਸੀਂ ਵੀ ਜ਼ਰੂਰ ਬਣਾਇਓ ਤੇ ਆ ਜਾਓ ਫਿਰ ਬਣਾਈਏ ਆਪਾਂ। ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਸਾਬੂਦਾਨਾ ਇੱਕ ਕੱਪ। ਆਪਾਂ ਇਦਾਂ ਬੋਲ ਚ ਪਾਉਣਾ ਹੈ। ਇਹਨੂੰ ਹੁਣ ਦੋ ਘੰਟੇ ਵਾਸਤੇ ਆਪਾਂ ਭਿਓਵਾਂਗੇ ਪਾਣੀ ਦੇ ਵਿੱਚ। ਹੁਣ ਦੋ ਘੰਟੇ ਹੋ ਗਏ ਇਹਨੂੰ ਭਿੱਜੇ ਨੂੰ, ਵੇਖੋ ਕਿਵੇਂ ਫੁੱਲ ਕੇ ਹੋ ਗਿਆ। ਤੇ ਆਪਾਂ ਹੁਣ ਇਹਦਾ ਪਾਣੀ ਕੱਢ ਦਾਂਗੇ ਸਾਰਾ। ਹੁਣ ਇਦਾਂ ਛਾਨਣੀ ਰੱਖ ਕੇ ਆਪਾਂ ਇਹਦਾ ਸਾਰਾ ਪਾਣੀ ਕੱਢ ਦੇਣਾ। ਤੇ ਇਹਨੂੰ ਆਪਾਂ ਥੋੜਾ ਜਿਹਾ ਦੂਸਰਾ ਪਾਣੀ ਪਾ ਕੇ ਇਹਨੂੰ ਧੋ ਦੇਣਾ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਧੋ ਲੈਣਾ ਪਾਣੀ ਪਾ ਪਾ ਕੇ। ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਧੋ ਲਿਆ। ਹੁਣ ਆਪਾਂ ਪੈਨ ਲੈਨੇ, ਉਹਦੇ ਵਿੱਚ ਪਾਣੀ ਪਾ ਕੇ ਇਹਨੂੰ ਉਬਾਲਾਂਗੇ। ਹੁਣ ਮੈਂ ਪੈਨ ਲੈ ਲਿਆ ਹੋਇਆ, ਗੈਸ ਦੀ ਫਲੇਮ ਨੂੰ ਕਰਾਂਗੇ ਔਨ ਤੇ ਹੁਣ ਇਹ 'ਚ ਪਾਵਾਂਗੇ ਪਾਣੀ। ਹੁਣ ਇਹਨੂੰ ਉਬਾਲ ਆਊਗਾ, ਫਿਰ ਆਪਾਂ ਇਹਦੇ ਵਿੱਚ ਸਾਬੂਦਾਨਾ ਪਾਵਾਂਗੇ। ਹੁਣ ਪਾਣੀ ਸੀ ਜਿਹੜਾ ਉਬਲ ਰਿਹਾ ਹੈ ਜੀ, ਹੁਣ ਆਪਾਂ ਉਹ 'ਚ ਸਾਬੂਦਾਨਾ ਪਾਵਾਂਗੇ। ਇਹਨੂੰ ਆਪਾਂ ਦੋ ਤਿੰਨ ਮਿੰਟ ਤੱਕ ਇਦਾਂ ਹੀ ਉਬਾਲਣਾ ਹੈ ਤਾਂ ਕਿ ਥੋੜਾ ਜਿਹਾ ਗਲ ਜਾਵੇ। ਹੁਣ ਦੇਖੋ ਇਹ ਗਲ ਚੁੱਕਿਆ ਹੈ ਤੇ ਆਪਾਂ ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਆਫ। ਇਹਨੂੰ ਦਬਾ ਕੇ ਦੇਖ ਲਓ, ਜੇ ਇਦਾਂ ਦੱਬਿਆ ਜਾਂਦਾ ਤੇ ਸਮਝ ਲਓ ਇਹ ਗਲ ਚੁੱਕਿਆ। ਤੇ ਆਪਾਂ ਜ਼ਿਆਦਾ ਨਹੀਂ ਇਹਨੂੰ ਪਕਾਉਣਾ, ਬਸ ਇੰਨਾ ਕੁ ਹੀ ਚਾਹੀਦਾ ਸਾਨੂੰ ਪੱਕਿਆ ਹੋਇਆ। ਤਾਂ ਆਪਾਂ ਹੁਣ ਗੈਸ ਦੀ ਫਲੇਮ ਨੂੰ ਕਰਦੇ ਆਫ ਤੇ ਆਪਾਂ ਇਹਨੂੰ ਛਾਣਦੇ ਹਾਂ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਹੀ ਛਾਨਣੀ ਰੱਖ ਕੇ ਸਾਰਾ ਛਾਣ ਦੇਣਾ।
ਇਹਦਾ ਜਿਹੜਾ ਪਾਣੀ ਸੀਗਾ ਸਾਰਾ ਨਿਕਲ ਜਾਏਗਾ। ਹੁਣ ਆਪਾਂ ਲਵਾਂਗੇ ਕੜਾਈ, ਕੜਾਈ ਨੂੰ ਰੱਖਾਂਗੇ ਗੈਸ ਤੇ, ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਹੁਣ ਇਹ 'ਚ ਇੱਕ ਕੱਪ ਪਾਵਾਂਗੇ ਚੀਨੀ। ਜਿੰਨਾ ਸਾਬੂਦਾਨਾ ਸੀ ਓਨੀ ਹੀ ਚੀਨੀ ਪਾਉਣੀ। ਇਹਨੂੰ ਆਪਾਂ ਕੈਰਮਲਾਈਜ਼ ਕਰਨਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਥੋੜ੍ਹਾ ਜਿਹਾ ਬਸ ਇਸ ਤਰ੍ਹਾਂ ਹੀ ਇਹਨੂੰ ਰਹਿਣ ਦੇਣਾ, ਇਹਨੇ ਆਪੇ ਪਿਘਲਣ ਲੱਗ ਜਾਣਾ। ਇਹਨੂੰ ਕੈਰਮਲਾਈਜ਼ ਕਰਾਂਗੇ। ਆਹ ਦੇਖੋ, ਚੀਨੀ ਆਪਣੇ ਆਪ ਪਿਘਲ ਰਹੀ ਹੈ ਨਾ, ਬਸ ਇਸ ਤਰ੍ਹਾਂ ਹੀ ਇਹਨੇ ਸਾਰਾ ਪਿਘਲ ਜਾਣਾ। ਹੁਣ ਜਿਹੜੀ ਚੀਨੀ ਸੀਗੀ ਉਹ ਕੈਰਮਲਾਈਜ਼ ਦੇਖੋ ਹੋ ਚੁੱਕੀ ਹੈ ਤੇ ਆਪਾਂ ਹੁਣ ਇਸ ਟਾਈਮ ਤੇ ਬਸ ਇੰਨਾ ਕੁ ਇਹਨੂੰ ਪਕਾਉਣਾ ਹੈ। ਜ਼ਿਆਦਾ ਇਹਦਾ ਕਲਰ ਹੋਰ ਡਾਰਕ ਨਹੀਂ ਕਰਨਾ, ਜੇ ਹੋਰ ਡਾਰਕ ਹੋ ਜਾਏਗਾ ਤੇ ਫਿਰ ਮਠਿਆਈ ਦਾ ਕਲਰ ਵਧੀਆ ਨਹੀਂ ਆਏਗਾ। ਆਪਾਂ ਬਸ ਇੰਨਾ ਕੁ ਕਰਨਾ। ਹੁਣ ਇਸ ਟਾਈਮ ਤੇ ਇਹਦੇ ਵਿੱਚ ਪਾਵਾਂਗੇ ਢਾਈ ਸੌ ਗ੍ਰਾਮ ਦੁੱਧ। ਦੁੱਧ ਪਾਇਆ ਜਿਹੜਾ ਇਹ ਆਪਣੀ ਚੀਨੀ ਸੀਗੀ ਕੈਰਮਲਾਈਜ਼ ਹੋਈ ਸੀਗੀ, ਉਹ ਲੰਮਸ ਜਿਹੇ ਬਣ ਜਾਣੇ ਉਹਦੇ, ਪਰ ਕੋਈ ਗੱਲ ਨਹੀਂ, ਉਹ ਇੱਦਾਂ ਹੀ ਖੁਰ ਜਾਂਦੀ ਹੁੰਦੀ ਵਿੱਚ। ਤੇ ਆਹ ਦੇਖੋ ਜਿਵੇਂ ਇਕੱਠੀ ਹੋ ਗਈ ਹੈ, ਇਸ ਤਰ੍ਹਾਂ ਹੀ ਹੋ ਜਾਂਦੀ ਹੈ, ਪਰ ਇਹ ਦੁੱਧ ਦੇ ਨਾਲ ਹੁਣੇ ਇਹਨੇ ਪਿਘ ਹੋ ਜਾਣਾ, ਵਿੱਚ ਮਿਕਸ ਹੋ ਜਾਣਾ। ਤੇ ਆਪਾਂ ਇਹਨੂੰ ਕਰਦੇ ਹਾਂ ਮਿਕਸ। ਹੁਣ ਜਿਹੜੀ ਚੀਨੀ ਸੀ ਉਹ ਮੈਲਟ ਦੇਖੋ ਹੋ ਚੁੱਕੀ ਹੈ ਜੀ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਦੁੱਧ ਨੂੰ ਕਰਨਾ ਹੈ ਗਾੜਾ, ਤੇ ਫਿਰ ਆਪਾਂ ਪਾਵਾਂਗੇ ਵਿੱਚ ਇਹਦੇ ਹੋਰ ਕੁਛ। ਹੁਣ ਮੈਂ ਇੱਕ ਕੱਪ ਲਵਾਂਗੀ ਦੁੱਧ ਥੋੜ੍ਹਾ ਜਿਹਾ ਗਲਾਸ 'ਚ, ਉਹਦੇ ਵਿੱਚ ਅੱਧਾ ਕੱਪ ਦੇ ਬਰਾਬਰ ਆਪਾਂ ਮਿਲਕ ਪਾਊਡਰ ਪਾਵਾਂਗੇ। ਆਪਾਂ ਹੁਣ ਇਹਨੂੰ ਮਿਕਸ ਕਰਾਂਗੇ ਦੁੱਧ ਨੂੰ। ਹੁਣ ਜਿਹੜਾ ਦੁੱਧ ਸੀਗਾ ਉਹ ਥੋੜ੍ਹਾ ਗਾੜਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਸ ਟਾਈਮ ਤੇ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਾਂ ਸਾਬੂਦਾਨਾ ਰੱਖਿਆ ਸੀਗਾ ਉਬਾਲ ਕੇ, ਆਪਾਂ ਉਹ ਇਹਦੇ ਵਿੱਚ ਪਾਵਾਂਗੇ। ਹੁਣ ਦੇਖੋ ਇਹ ਇਸ ਤਰ੍ਹਾਂ ਦਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਦੁੱਧ 'ਚ ਮਿਲਕ ਪਾਊਡਰ ਪਾ ਕੇ ਰੱਖਿਆ, ਉਹ ਆਪਾਂ ਇਹਦੇ 'ਚ ਪਾਵਾਂਗੇ ਤਾਂ ਕਿ ਦੁੱਧ ਆਪਣਾ ਹੋਰ ਗਾੜਾ ਹੋ ਜੇ, ਮਠਿਆਈ ਬਣ ਜੇ। ਤੇ ਇਹ ਜਦੋਂ ਆਪਾਂ ਮਿਲਕ ਪਾਊਡਰ ਪਾਉਂਦੇ ਹਾਂ ਇਹ ਇੱਕਦਮ ਖੋਏ ਦੀ ਤਰ੍ਹਾਂ ਲੱਗਦੀ ਹੈ ਤੇ ਬਹੁਤ ਹੀ ਟੇਸਟੀ ਮਠਿਆਈ ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਇੱਥੇ ਪਾਉਂਗੀ ਥੋੜ੍ਹੇ ਜਿਹੇ ਇਲਾਚੀ ਪਾਊਡਰ ਥੋੜ੍ਹਾ ਜਿਹਾ, ਇਹਦੇ ਨਾਲ ਬਹੁਤ ਸੋਹਣੀ ਇਹਦੀ ਖੁਸ਼ਬੂ ਆਉਂਦੀ ਆ ਤੇ ਬਹੁਤ ਹੀ ਟੇਸਟੀ ਬਣਦਾ। ਥੋੜ੍ਹਾ ਜਿਹਾ ਇਹ 'ਚ ਪਾ ਦਾਂਗੇ ਘਿਓ।
ਕਿਉਂਕਿ ਘਿਓ ਤੇ ਆਪਾਂ ਪਾਇਆ ਨਹੀਂ ਇਹਦੇ ਵਿੱਚ। ਥੋੜ੍ਹੀ ਜਿਹੀ ਸ਼ਾਈਨਿੰਗ ਵਾਸਤੇ ਆਪਾਂ ਥੋੜ੍ਹਾ ਜਿਹਾ ਘਿਓ ਇਹ 'ਚ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਇਹਨੂੰ ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ, ਕਿਉਂਕਿ ਇਹ ਥੱਲੇ ਚਿਪਕ ਸਕਦਾ ਹੈ, ਕਿਉਂਕਿ ਇਹ ਗਾੜਾ ਹੋ ਚੁੱਕਿਆ ਵਾ, ਇਹ ਥੱਲੇ ਚਿਪਕ ਜਾਏਗਾ ਜੇ ਇਹਨੂੰ ਹਿਲਾਵਾਂਗੇ ਨਾ। ਇਸ ਕਰਕੇ ਇਹਨੂੰ ਹਿਲਾਉਂਦੇ ਹੀ ਰਹਿਣਾ। ਇਹ ਹੁਣ ਦੇਖੋ ਗਾੜਾ ਹੋ ਰਿਹਾ ਹੈ। ਇਹਨੂੰ ਆਪਾਂ ਉਦੋਂ ਤੱਕ ਗਾੜਾ ਕਰਨਾ ਹੈ, ਇੰਨਾ ਗਾੜਾ ਕਰਨਾ ਜਿੰਨ ਜਦੋਂ ਤੱਕ ਇਹ ਕੜਾਹੀ ਛੱਡਣ ਲੱਗ ਜਾਏਗਾ ਆਪਣੇ ਆਪ, ਤਦੋਂ ਤੱਕ ਆਪਾਂ ਇਹਨੂੰ ਆਪਾਂ ਇਸ ਤਰ੍ਹਾਂ ਹੀ ਹਿਲਾਵਾਂਗੇ। ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਘਿਓ ਇਹਦੇ 'ਚ ਹੋਰ ਪਾਵਾਂਗੇ, ਬਸ ਇੰਨਾ ਕੁ। ਤੇ ਹੁਣ ਦੇਖੋ ਇਹ ਕੜਾਹੀ ਛੱਡਣ ਲੱਗ ਗਿਆ ਹੋਇਆ। ਬਸ ਥੋੜ੍ਹੀ ਦੇਰ ਤੱਕ ਇਹਨੂੰ ਹੋਰ ਪਕਾਉਣਾ। ਇਹ ਬਣ ਗਿਆ ਹੋਇਆ, ਥੋੜ੍ਹੀ ਦੇਰ ਹੋਰ ਪਕਾਵਾਂਗੇ ਇਹਨੂੰ। ਹੁਣ ਦੇਖੋ ਇਦਾਂ ਦੀ ਇਹ ਹੋ ਚੁੱਕੀ ਆ, ਬਸ ਇਹ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਆਫ ਤੇ ਇਹਨੂੰ ਆਪਾਂ ਨੀਚੇ ਉਤਾਰਦੇ ਹਾਂ। ਹੁਣ ਮੈਂ ਦੇਖੋ ਆ ਲਿਆ ਹੋਇਆ ਇਸ ਤਰ੍ਹਾਂ ਦਾ ਬਰਤਨ, ਤੇ ਹੁਣ ਆਪਾਂ ਇਹਨੂੰ ਗਰੀਸ ਕਰ ਲਿਆ ਹੋਇਆ ਘਿਓ ਦੇ ਨਾਲ। ਹੁਣ ਆਪਾਂ ਇਹਦੇ ਵਿੱਚ ਸਾਰਾ ਇਹ ਕੱਢ ਦੇਵਾਂਗੇ ਮਿਕਸਰ ਆਪਣਾ ਬਣਿਆ ਹੋਇਆ। ਤੇ ਬਹੁਤ ਸੌਖੇ ਤਰੀਕੇ ਨਾਲ ਅੱਜ ਤੁਹਾਨੂੰ ਮੈਂ ਦੱਸਿਆ ਇਹ ਮਠਿਆਈ ਬਣਾਉਣੀ, ਤੇ ਨਰਾਤਿਆਂ ਦੇ ਵਿੱਚ ਤੇ ਤੁਸੀਂ ਬਣਾ ਕੇ ਖਾ ਸਕਦੇ ਹੋ। ਆਪਾਂ ਦੁਕਾਨ ਤੋਂ ਲੈਣ ਜਾਂਦੇ ਹਾਂ ਹੈ ਨਾ, ਤੇ ਉਹ ਕੈਮੀਕਲ ਦੀਆਂ ਭਰੀਆਂ ਮਠਿਆਈਆਂ ਹੁੰਦੀਆਂ, ਪਤਾ ਨਹੀਂ ਕਿਸ ਤਰ੍ਹਾਂ ਕਿਸ ਕੀ ਕਿਸ ਤਰ੍ਹਾਂ ਬਣਾਈਆਂ ਹੁੰਦੀਆਂ, ਕਿਸ ਤਰ੍ਹਾਂ ਦੇ ਹੱਥ ਲਾ ਲਾ ਕੇ। ਆਪਾਂ ਇਸ ਤਰ੍ਹਾਂ ਬਣਾ ਕੇ ਖਾਈਏ ਤੇ ਬਹੁਤ ਹੀ ਵਧੀਆ ਘਰੇ ਬਣ ਜਾਂਦੀ ਹੈ। ਹਰ ਇੱਕ ਚੀਜ਼ ਘਰ ਬਣ ਜਾਂਦੀ ਹੈ, ਥੋੜ੍ਹੀ ਜਿਹੀ ਮਿਹਨਤ ਕਰੋ ਸਭ ਕੁਝ ਬਣ ਜਾਂਦਾ। ਇਸ ਕਰਕੇ ਘਰੇ ਹੀ ਬਣਾਇਆ ਕਰੋ। ਹੁਣ ਚਮਚੇ ਨਾਲ ਇਹਨੂੰ ਆਪਾਂ ਸੈੱਟ ਕਰ ਦਾਂਗੇ। ਥੋੜ੍ਹਾ ਜਿਹਾ ਚਮਚੇ ਨੂੰ ਘਿਓ ਲਾ ਲਓ, ਚਮਚੇ ਨਾਲ ਚਿਪਕੇ ਨਾ ਜਿਹੜੀ। ਹੁਣ ਆਪਾਂ ਇੱਥੇ ਸੈੱਟ ਕਰ ਦਾਂਗੇ ਇਹਨੂੰ ਸਾਰੀ, ਤੇ ਬਹੁਤ ਹੀ ਵਧੀਆ ਬਣ ਕੇ ਮਠਿਆਈ ਤਿਆਰ ਹੋਊਗੀ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਗਾਰਨਿਸ਼ ਕਰ ਦਾਂਗੇ ਬਦਾਮ ਲਾ ਕਰ ਉੱਪਰ। ਜਿਵੇਂ ਦੇ ਆਪਾਂ ਪੀਸ ਕੱਟਣੇ ਉਸੇ ਹਿਸਾਬ ਨਾਲ ਆਪਾਂ ਬਦਾਮ ਲਾਵਾਂਗੇ, ਕਿਉਂਕਿ ਇਹ ਬਹੁਤ ਹੀ ਵਧੀਆ ਮਠਿਆਈ ਬਣਾ ਕੇ ਤਿਆਰ ਹੁੰਦੀ ਬਣ ਕੇ। ਤੁਸੀਂ ਇੱਕ ਵਾਰ ਬਣਾ ਕੇ ਇਹਨੂੰ ਜ਼ਰੂਰ ਦੇਖਿਓ, ਕਿਉਂਕਿ ਇਹ ਇਸ ਤਰ੍ਹਾਂ ਲੱਗਦੀ ਹੈ ਜਿਸ ਤਰ੍ਹਾਂ ਮਿਲਕ ਕੇਕ ਬਣਿਆ ਹੁੰਦਾ। ਪੂਰਾ ਮਿਲਕ ਕੇਕ ਦਾ ਟੇਸਟ ਦਿੰਦੀ ਹੈ ਮਠਿਆਈ, ਤੇ ਤੁਹਾਨੂੰ ਬਾਹਰੋਂ ਮਿਲਕ ਕੇਕ ਲਿਆਉਣ ਦੀ ਲੋੜ ਕੋਈ ਨਹੀਂ, ਤੇ ਦੁਕਾਨਾਂ ਤੇ ਹਲਵਾਈਆਂ ਦੀ ਜਾਣ ਦੀ ਵੀ ਕੋਈ ਲੋੜ ਨਹੀਂ। ਘਰੇ ਹੀ ਬਣਾ ਕੇ ਤੁਸੀਂ ਇਹ ਮਠਿਆਈ ਖਾਓ, ਬਹੁਤ ਹੀ ਟੇਸਟੀ ਬਣੂਗੀ, ਤੁਸੀਂ ਦੁਕਾਨਾਂ ਤੋਂ ਲਿਆਉਣਾ ਭੁੱਲ ਜਾਓਗੇ। ਸੋ ਇਹਨੂੰ ਹੁਣ ਆਪਾਂ ਠੰਡਾ ਕਰਾਂਗੇ ਦੋ ਘੰਟੇ ਤੱਕ, ਫਿਰ ਆਪਾਂ ਇਹਦੇ ਪੀਸ ਕੱਟਾਂਗੇ।
ਆਹ ਲਓ ਜੀ, ਆਪਣਾ ਜਿਹੜਾ ਨਵਰਾਤਰੀ ਸਪੈਸ਼ਲ ਮਿਲਕ ਕੇਕ ਸੀਗਾ ਬਣ ਕੇ ਤਿਆਰ ਹੋ ਗਿਆ। ਆਪਾਂ ਇੱਕ ਪਾਸੇ ਇਹਨੂੰ ਗਾਰਨਿਸ਼ ਕੀਤਾ ਹੈ ਬਦਾਮਾਂ ਦੇ ਨਾਲ, ਦੂਸਰੇ ਪਾਸੇ ਅਸੀਂ ਕੱਟੇ ਹੋਏ ਡਰਾਈ ਫਰੂਟ ਲਾਵਾਂਗੇ ਤੇ ਇਹਨੂੰ ਆਪਾਂ ਹੁਣ ਕੱਢਦੇ ਹਾਂ ਇਹਦੇ ਵਿੱਚੋਂ। ਆਪਾਂ ਇਸ ਤਰ੍ਹਾਂ ਇਹਨੂੰ ਇੱਥੇ ਰੱਖ ਦੇਣਾ ਤੇ ਇਹਨੇ ਨਿਕਲ ਜਾਣਾ ਇਸ ਤਰ੍ਹਾਂ ਹੀ। ਇਹਦੇ ਵਿੱਚ ਦੇਖੋ ਕੋਈ ਮਿਹਨਤ ਨਹੀਂ ਜ਼ਿਆਦਾ ਲੱਗੀ ਤੇ ਇਹ ਕਿੰਨੇ ਪੰਜਾਹ ਰੁਪਏ ਦੇ ਵਿੱਚ ਬਣ ਕੇ ਤਿਆਰ ਹੋਇਆ ਤੇ ਆਪਾਂ ਬਹੁਤ ਹੀ ਵਧੀਆ ਘੱਟ ਖਰਚੇ ਦੇ ਵਿੱਚ ਆਪਾਂ ਇਹ ਤਿਆਰ ਕਰ ਸਕਦੇ ਹਾਂ। ਆਪਣੇ ਹੀ ਘਰੇ ਮਠਿਆਈ ਬਣਾ ਕੇ ਖਾਇਆ ਕਰੋ ਬਣਾ ਕੇ, ਤੇ ਲੋੜ ਹੀ ਨਹੀਂ ਆਪਾਂ ਪੂਜਾ ਕਰਨੀ ਹੁੰਦੀ ਆ ਤੇ ਆਪਾਂ ਵਰਤ ਰੱਖਣੇ ਹੁੰਦੇ ਆ, ਫਿਰ ਆਪਾਂ ਉੱਥੋਂ ਲਿਆਉਂਦੇ ਆ ਹਲਵਾਈਆਂ ਤੋਂ, ਤੇ ਉਹ ਵਧੀਆ ਨਹੀਂ ਹੁੰਦੀ, ਕਈ ਵਾਰ ਮਠਿਆਈ ਕੈਮੀਕਲਾਂ ਦੀ ਭਰੀ ਹੁੰਦੀ ਆ। ਇਸ ਕਰਕੇ ਜੋ ਵੀ ਆਪਾਂ ਬਣਾਉਣਾ ਹੈ ਘਰੇ ਹੀ ਬਣਾ ਕੇ ਖਾਓ ਤੇ ਬਹੁਤ ਹੀ ਵਧੀਆ ਮਠਿਆਈ ਝੱਟ ਬਣ ਜਾਂਦੀ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਦੇ ਵਿੱਚ ਤੇ ਬਹੁਤ ਜਲਦੀ ਬਣ ਕੇ ਤਿਆਰ ਹੋਈ ਹੈ, ਬਹੁਤ ਘੱਟ ਖਰਚੇ ਦੇ ਵਿੱਚ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਮਰਜ਼ੀ ਵੀ ਇਹਨੂੰ ਬਣਾ ਸਕਦਾ। ਹੁਣ ਆਪਾਂ ਇਹਦੇ ਕੱਟਾਂਗੇ ਪੀਸ ਤੇ ਆਪਾਂ ਇਹਦੇ ਪੀਸ ਕੱਟਦੇ ਹਾਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਬਹੁਤ ਹੀ ਤੁਹਾਡਾ thank you ਜਿਹੜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋ। ਹੁਣ ਆਪਾਂ ਇਹਨੂੰ ਕੱਟ ਕੇ ਇਹਨੂੰ ਪੀਸ ਬਣਾਵਾਂਗੇ। ਇਹ ਬਹੁਤ ਹੀ ਵਧੀਆ ਮਠਿਆਈ ਬਣ ਕੇ ਤਿਆਰ ਹੋਈ ਆ, ਕੋਈ ਇਹਨੂੰ ਕਹਿ ਨਹੀਂ ਸਕਦਾ ਵੀ ਇਹ ਮਿਲਕ ਕੇਕ ਵਰਗਾ ਨਹੀਂ, ਬਿਲਕੁਲ ਮਿਲਕ ਕੇਕ ਦਾ ਟੇਸਟ ਇਹਦਾ ਆਉਂਦਾ ਤੇ ਆਪਾਂ ਬਹੁਤ ਘੱਟ ਖਰਚੇ ਦੇ ਖਰਚੇ ਦੇ ਵਿੱਚ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਜਿੰਨਾ ਜਿੰਨਾ ਮੈਂ ਤੁਹਾਨੂੰ ਦੱਸਿਆ ਏ ਚੀਜ਼ ਪਾਉਣੀ ਓਨਾ ਓਨਾ ਪਾਓ। ਜੇ ਤੁਸੀਂ ਵੱਧ ਬਣਾਉਣਾ ਚਾਹੁੰਦੇ ਹੋ ਤੇ ਵੱਧ ਦਾ ਰੱਖ ਲਓ, ਵੱਧ ਪਾ ਲਓ ਚੀਜ਼ਾਂ ਤੇ ਆਪੇ ਵੱਧ ਬਣ ਜਾਏਗਾ। ਤੇ ਆਪਾਂ ਇਸ ਤਰ੍ਹਾਂ ਹੀ ਬਣਾ ਕੇ ਖਾਈਏ ਤੇ ਬਹੁਤ ਹੀ ਟੇਸਟੀ ਬਣਦਾ ਹੈ। ਦੇਖੋ, ਆਹ ਵੇਖੋ, ਬਣ ਕੇ ਤਿਆਰ ਹੋ ਗਿਆ ਆਪਣਾ ਮਿਲਕ ਕੇਕ ਤੇ ਕਿੰਨਾ ਵਧੀਆ ਬਣਿਆ ਹੈ। ਦੇਖੋ, ਕੋਈ ਕਹਿ ਨਹੀਂ ਸਕਦਾ ਇਹਨੂੰ ਕਿ ਕਿਸ ਤਰ੍ਹਾਂ ਬਣਾਇਆ, ਬਹੁਤ ਹੀ ਸੌਫਟ ਤੇ ਬਹੁਤ ਹੀ ਟੇਸਟੀ ਬਣਿਆ। ਤੇ ਜ਼ਰੂਰ ਬਣਾਓ ਤੇ ਜ਼ਰੂਰ ਖਾਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਦ ਤੱਕ ਲਈ ਅਗਲੀ ਵੀਡੀਓ ਆਉਣ ਤੱਕ ਸਤਿ ਸ਼੍ਰੀ ਅਕਾਲ।